ਗੱਲ ਬਾਈ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਜਸਵੀਰ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ, ਤੇ ਬਾਈ ਨਾਲ ਕਰਾਉਂਦੇ ਆ ਗੱਲਬਾਤ। ਤੇ ਸਤਿ ਸ੍ਰੀ ਅਕਾਲ ਜਸਵੀਰ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ, ਵਧੀਆ।
ਠੀਕ ਹੈ ਜਮਾ। ਤੇ ਆਹ ਸੋਨਾਲੀਕਾ ਬਾਰੇ ਦੱਸੋ ਫਿਰ, ਪੰਜਾਬ ਨੰਬਰ ਹੈ?
ਹਾਂ, ਪੰਜਾਬ ਨੰਬਰ।
ਪੰਜਾਬ ਨੰਬਰ ਆ ਭਰਾ ਮੇਰੇ, ਸੋਹਣਾ ਟਰੈਕਟਰ ਹੈ ਨਾ। ਪੂਰਾ
ਛੇ ਮਾਡਲ ਹੈ, ਚਾਰੇ ਟਾਇਰ ਨਵੇਂ।
ਚਾਰੇ ਟਾਇਰ ਨਵੇਂ ਆ ਬਾਈਆਂ ਦਾ, ਤੇ ਸੋਹਣਾ ਟਰੈਕਟਰ ਆ ਯਾਰ ਐ ਨਹੀਂ।
ਸਰਵਿਸ ਕਰਾਉਣ ਦੀ ਵੀ ਨਹੀਂ ਬੰਦੇ ਨੂੰ ਲੋੜ।
ਅੱਛਾ, ਸਰਵਿਸ ਕਰਾਉਣ ਦੀ ਵੀ ਲੋੜ ਨਹੀਂ, ਸਾਰਾ ਕੁਝ ਜਮਾ ਓਕੇ ਹੈ।
ਹਾਂ। ਹਾਂ, ਓਕੇ ਬਾਈ।
ਬਹੁਤ ਸੋਹਣਾ ਟਰੈਕਟਰ ਹੈ ਭਰਾ ਮੇਰੇ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਪੰਜਾਬ ਨੰਬਰ ਹੈ ਬਾਕੀ, ਤੇ ਆਹ ਦੇਖ ਲਓ, ਘੈਂਟ ਟਰੈਕਟਰ ਹੈ ਪੂਰਾ ਯਾਰ। ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ, ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ।
ਨਾਲ ਜੀ ਨਾਲ, ਫੁੱਲ ਗਾਰੰਟੀ ਵੀਰੇ।
ਠੀਕ ਆ, ਛੇ ਮਾਡਲ ਆ ਹਨਾ?
ਹਾਂ।
ਇਹ ਤੇ ਲੋਨ ਤਾਂ ਨਹੀਂ ਹੋਣਾ?
ਨਹੀਂ, ਇਹ ਤੇ ਨਹੀਂ।
ਪੁਰਾਣਾ ਟਰੈਕਟਰ ਕੱਟ ਲਵਾਂ?
ਪੁਰਾਣਾ ਕੱਟ ਲਾਂਗੇ ਵੀਰੇ।
ਠੀਕ ਹੈ। ਤਿੰਨ ਲੱਖ ਤੇ ਦਸ ਹਜ਼ਾਰ ਡਿਮਾਂਡ ਹੈ ਇਹਦੀ, ਕਿੰਨੇ ਛੱਡ ਦਾਂਗੇ?
ਦੋ ਲੱਖ ਅੱਸੀ ਹਜ਼ਾਰ।
ਦੋ ਲੱਖ ਅੱਸੀ ਹਜ਼ਾਰ ਦਾ।
ਹਾਂ।
ਠੀਕ ਆ ਜੀ। ਅੱਗੇ ਆ ਗਿਆ ਆਪਣੇ ਕੋਲੇ ਨੌ ਸੌ ਤਰੇਹਠ। ਟਾਇਰ ਟੂਰ ਦੇਖੋ ਯਾਰ, ਜਹਾਜ਼ ਵਾਂਗੂ ਖੜਾ ਟਰੈਕਟਰ ਵੀ।
ਸਾਰਾ ਟਰੈਕਟਰ ਜੈਨੂਅਨ ਆ ਬਾਈ।
ਹਾਂ, ਨਵਾਂ ਟਰੈਕਟਰ ਆ ਬਿਲਕੁਲ ਭਰਾ ਮੇਰੋ। ਟਾਇਰ ਵੀ ਸੋਲਾਂ ਸੋਲਾਂ ਵਾਲੇ ਟਾਇਰ ਹੈ ਨਾ।
ਨੌ ਸੌ ਘੰਟੇ ਚੱਲਿਆ। ਹਾਂ।
ਗੇਅਰ ਵੀ ਸਾਈਡ ਦੇਖੋ, ਜਹਾਜ਼ ਜਿੱਡਾ ਯਾਰ, ਨੌ ਸੌ ਘੰਟੇ ਚੱਲੇ।
ਹਾਂ, ਨੌ ਸੌ ਘੰਟੇ।
ਠੀਕ ਆ, ਬਹੁਤ ਸੋਹਣਾ ਟਰੈਕਟਰ, ਨਵਾਂ ਟਰੈਕਟਰ ਆ ਬਿਲਕੁਲ ਯਾਰ। ਕੋਈ ਦੱਸ ਨਹੀਂ ਸਕਦਾ ਵੀ ਏਜੰਸੀ ਚੋਂ ਆਇਆ ਕਿ ਮੰਡੀ ਤੋਂ ਆਇਆ।
ਹੂੰ
ਆਹ ਦੇਖ ਲਓ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਨੌ ਸੌ ਤਰੇਹਠ।
ਫੁੱਲ ਗਾਰੰਟੀ ਹੈ ਬਾਈ।
ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ, ਕਾਗਜ਼ਾਂ ਦੀ ਫੁੱਲ ਗਾਰੰਟੀ ਹੈ ਨਾ।
ਹਾਂ ਬਾਈ।
ਤੇ ਪੰਜਾਬ ਨੰਬਰ ਹੈ ਕਿ ਹਰਿਆਣਾ ਨੰਬਰ ਹੈ ਨਾ?
ਹਾਂ, ਇਹ ਹਰਿਆਣਾ।
ਹਰਿਆਣਾ ਨੰਬਰ ਹੈ। ਵੀਹ ਮਾਡਲ ਹੈ ਇਹ, ਵੀਹ ਮਾਡਲ ਹੈ।
ਵੀਹ।
ਛੇ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਹੈ, ਕਿੰਨੇ ਛੱਡਦੇ?
ਇਹ ਛੱਡ ਦਾਂਗੇ ਆਪਾਂ ਛੇ ਲੱਖ ਪੰਦਰਾਂ ਹਜ਼ਾਰ ਦਾ।
ਛੇ ਲੱਖ ਪੰਦਰਾਂ ਹਜ਼ਾਰ ਦਾ। ਦੇਖ ਲਓ ਭਰਾਵੋ।
ਹਾਂ, ਇਹ ਨਾ ਕੀ ਕਹਿੰਦੇ ਹੁੰਦੇ ਆ, ਐਨ ਓ ਸੀ ਮਿਲ ਜੂ, ਸਾਰਾ ਮਿਲ ਜੂ ਨਾ।
ਹੂੰ
ਬੀਮੇ ਦੀ ਲਾਸਟ ਦੀ ਤਰੀਕ ਦੀ ਆਇਆ ਟਰੈਕਟਰ, ਬਾਰ੍ਹਵੇਂ ਮਹੀਨੇ ਦੀ ਹੈ।
ਠੀਕ ਆ, ਬਹੁਤ ਸੋਹਣਾ। ਹਾਂ, ਬਹੁਤ ਸੋਹਣਾ ਟਰੈਕਟਰ ਹੈ ਯਾਰ, ਜਹਾਜ਼ ਜਿੱਡਾ ਹਨਾ।
ਹੂੰ ਫੁੱਲ ਗਾਰੰਟੀ ਹੈ ਬਾਈ, ਟਰੈਕਟਰ ਕਿਤੋਂ ਰੰਗ ਨਹੀਂ ਹੋਇਆ, ਫੁੱਲ ਗਾਰੰਟੀ ਰਹੂਗੀ ਟਰੈਕਟਰ ਦੀ।
ਮੂਹਰੋਂ ਵੀ ਬੜਾ ਉੱਚਾ ਲੱਗਦਾ। ਹੂੰ ਠੀਕ ਹੈ ਜੀ। ਅੱਗੇ ਆ ਗਿਆ ਫੇਰ ਆਪਣੇ ਕੋਲ ਸਵਰਾਜ ਹੈ ਨਾ।
ਹਾਂ, ਦਸ ਮਾਡਲ ਹੈ, ਕਿਰਲੋਸਕਰ ਇੰਜਨ ਹੈ।
ਆਹ ਵੇਖੋ ਭਰਾਵੋ ਸਵਰਾਜ, ਪੰਜ ਮਾਡਲ ਹੈ, ਦਸ ਮਾਡਲ ਹੈ, ਕਿਰਲੋਸਕਰ ਇੰਜਨ ਆ ਬਾਈ ਕਹਿੰਦਾ।
ਦਸ ਦਸ
ਘੈਂਟ ਗੱਲਬਾਤ ਆ ਭਰਾ,
ਜਮਾ ਓਰੀਜਨਲ ਟਰੈਕਟਰ ਹੈ ਬਾਈ ਸਾਰਾ।
ਓਰੀਜਨਲ ਜਮਾ, ਕਿਤੇ ਕਲਮ ਨਹੀਂ ਲੱਗੀ।
ਹਾਂ, ਕਿਤੇ ਕਲਮ ਨਹੀਂ।
ਠੀਕ ਹੈ ਜੀ, ਬਹੁਤ ਸੋਹਣਾ ਟਰੈਕਟਰ ਹੈ।
ਦਸ ਮਾਡਲ।
ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ ਕਿ ਨਹੀਂ। ਆਹ ਵੇਖ ਲਓ, ਘੈਂਟ ਗੱਲਬਾਤ ਹੈ ਭਰਾ ਮੇਰੇ, ਕੋਕਾ ਪੀਸ ਹੀ ਆ।
ਹੂੰ
ਤੇ ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ ਹਨਾ।
ਨਾਲ ਜੀ ਨਾਲ।
ਠੀਕ ਆ। ਤੇ ਦਸ ਮਾਡਲ ਆ ਭਰਾ ਮੇਰੇ, ਤਿੰਨ ਲੱਖ ਤੇ ਪਚੱਤਰ ਹਜ਼ਾਰ ਡਿਮਾਂਡ ਹੈ। ਇਹ ਕਿੰਨੇ ਦਾ ਛੱਡ ਦਾਂਗੇ?
ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ ਦਾ।
ਹਾਂ,
ਠੀਕ ਆ, ਬਾਕੀ ਮੌਕੇ ਦੇ ਮੌਕੇ ਮੈਂ ਹੋ ਜੂਗਾ ਮਾਨਤਾ ਨਾ।
ਹੋਰ ਹੋਰ।
ਦੁਬਾਰਾ ਆ ਗਿਆ ਫਿਰ ਸੋਨਾਲੀਕਾ। ਟਾਇਰ ਤੂੰ ਦੂਜੇ ਪਾਉਣਾ ਵਾਲਿਆਂ ਦੇ ਹਨਾ।
ਹਾਂ,
ਆਹ ਦੇਖ ਲਓ ਭਰਾ ਮੇਰੇ, ਸੋਲਾਂ ਵਾਲੇ ਟਾਇਰ ਆ ਇਹਦੇ ਹਨਾ।
ਅਸੀਂ ਤਾਂ ਕਿਹੜੇ ਪਵਾਉਣੇ ਬਈ, ਮਗਰੋਂ ਹੀ ਆਉਂਦੇ ਆ ਪਵਾਈ।
ਅੱਛਾ, ਹੀ ਆਉਂਦੇ ਆ।
ਹਾਂ,
ਠੀਕ ਆ।
ਤੇ ਇਹ ਵੀ ਘੈਂਟ ਟਰੈਕਟਰ ਆ ਭਰਾ ਮੇਰੇ, ਸੋਨਾਲੀਕਾ। ਇਹ ਕਿਹੜਾ ਨੰਬ- ਅਹ ਪੰਜਾਬ ਹੈ, ਹਰਿਆਣਾ ਨੰਬਰ
ਇਹ ਹਰਿਆਣਾ ਹੈ। ਇਹ ਇਹ ਉੱਨੀ ਦੇ ਲਾਸਟ ਤੇ ਬਾਰ੍ਹਵੇਂ ਮਹੀਨੇ ਦੇ ਆ ਵੀ, ਉੱਨੀ ਦੇ ਬਾਰ੍ਹਵੇਂ ਮਹੀਨੇ ਦਾ।
ਹੈ? ਠੀਕ ਆ। ਤੇ ਠੀਕ ਆ, ਵੇਟ ਬੂਟ ਵੀ ਮਗਰਲੇ ਸਾਰਾ ਓਰੀਜਨਲ ਆ ਹਨਾ?
ਇਹ ਛੇ ਦਿਨ ਪਹਿਲਾਂ ਕਢਾ ਲਿਆ ਬੰਦੇ ਨੇ, ਇੱਕ ਨਹੀਂ ਵੀਹ ਮਾਡਲ ਹੋ ਜਾਂਦਾ। ਓਰੀਜਨਲ ਓਰੀਜਨਲ, ਨਾਲ ਨੂਲ ਦੇ ਟਾਇਰ ਪਏ ਆ।
ਹਾਂ, ਨਾਲ ਦੇ ਟਾਇਰ ਪਏ ਆ ਭਰਾ ਮੇਰੇ ਮਗਰਲਿਆਂ ਦੇ। ਤੇ ਵੇਟ ਬੂਟ ਦਿਖਾ ਦੇਣਾ ਤੁਹਾਨੂੰ।
ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਆਹ ਦੇਖ ਲਓ, ਪੰਜ ਲੱਖ ਤੇ ਪੈਂਤੀ ਹਜ਼ਾਰ ਹੈ। ਕਿੰਨੇ ਦਾ ਛੱਡ ਦਾਂਗੇ?
ਹਾਂ, ਪੂਰੇ ਪੰਜ ਲੱਖ ਦਾ ਛੱਡ ਦਾਂਗੇ। ਥ੍ਰੀ ਸਪੀਡ ਕੀਤਾ ਹੋਇਆ ਬੰਦੇ ਨੇ ਆਹ।
ਪੂਰੇ ਪੰਜ ਲੱਖ ਦਾ ਛੱਡ ਦਾਂਗੇ ਬਾਈ। ਅੱਛਾ, ਦੇਖਾਂ ਕੰਨੀ ਇਹ ਇਹ ਤੋਂ ਗੇਅਰ ਤੋਂ।
ਹਾਂ ਹਾਂ, ਗੇਅਰ ਜੇ ਚੋਂ ਹਾਂ ਕਰਿਆ ਹੋਇਆ।
ਅੱਛਾ, ਥ੍ਰੀ ਸਪੀਡ ਕਰਿਆ ਹੋਇਆ ਇਹ। ਠੀਕ ਆ, ਫਿਰ ਤਾਂ ਯਾਰ ਜਮਾ ਕੋਕਾ ਪੀਸ ਹੀ ਹੈ।
ਸੁਪਰ ਸੀਡਰ ਵੀ ਖਿੱਚ ਲੂ।
ਸੁਪਰ ਸੀਡਰ ਕੁਛ ਹੀ ਖਿਚਾਈ ਆ ਫਿਰ ਤਾਂ।
ਹਾਂ,
ਉਸ ਤੋਂ ਬਾਅਦ ਆ ਗਿਆ ਆਸਾ,
ਆਸ਼ਾ ਨੌ ਮਾਡਲ, ਪੰਜਾਬ ਦਾ ਨੰਬਰ ਹੈ, ਪੀ ਬੀ ਜ਼ੀਰੋ ਤੀਹ, ਨਵੇਂ ਟਾਇਰ ਚਾਰੇ।
ਪੰਜਾਬ ਨੰਬਰ, ਨਵੇਂ ਟਾਇਰ, ਬਹੁਤ ਸੋਹਣਾ ਟਰੈਕਟਰ ਯਾਰ, ਸੁੱਕਾ ਪਿਆ ਜਮਾ ਹਨਾ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਕਿਤੇ ਕਲਮ ਨਹੀਂ ਲੱਗੀ, ਓਰੀਜਨਲ ਟਰੈਕਟਰ ਆ ਸਾਰਾ ਜਿਹਨੂੰ ਆ ਨਾ ਹਨਾ।
ਹਾਂ, ਸੁੱਕਾ। ਹਾਂ,
ਨਵੀਂ ਬੈਟਰੀ, ਨਵੀਂ ਬੈਟਰੀ ਆ ਦੇਖ ਲਓ, ਕੋਕਾ ਪੀਸ ਹੀ ਆ ਭਰਾ ਮੇਰੇ।
ਨਵੀਂ ਬੈਟਰੀ।
ਤੇ ਜਿਹੜੇ ਭਰਾ ਨੇ ਆਸਾ ਲੈਣਾ ਤੇ ਮੈਂ ਤਾਂ ਨਾ ਵੀ ਆ ਜਾਓ ਕਰਾਂ ਦਾ ਪਤਾ ਹਨਾ।
ਹੂੰ, ਰੀਜਨਲ ਟਰੈਕਟਰ ਆ ਵੀ ਸਾਰਾ।
ਬਹੁਤ ਸੋਹਣਾ ਟਰੈਕਟਰ ਓਰੀਜਨਲ। ਹਾਂ, ਇਹ ਨੌ ਮਾਡਲ ਆ ਹਨਾ, ਇੱਕ ਪਚਾਨਵੇਂ ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
ਹੂੰ, ਇੱਕ ਪਚਾਨਵੇਂ ਡਿਮਾਂਡ ਹੈ। ਹਾਂ, ਇਹ ਇੱਕ ਪਚਾਸੀ ਦਾ।
ਇੱਕ ਪਚਾਸੀ ਦਾ।
ਹਾਂ,
ਠੀਕ ਆ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਅੱਗੇ ਆ ਗਿਆ ਅਰਜਨ।
ਅਰਜਨ।
ਅਰਜਨ ਬਹੁਤ ਲਈ ਜਾਂਦੇ ਹੁਣ ਲੋਕ, ਡਿਮਾਂਡ ਬਹੁਤ ਆ, ਜਮਾ ਵੀ ਨਵਾਂ ਪਿਆ।
ਹਾਂ, ਇੱਕੀ ਮਾਡਲ ਟਰੈਕਟਰ ਹੈ, ਪੰਜ ਸੌ ਪਚਵੰਜਾ ਨੰਬਰ ਹੈ ਟਰੈਕਟਰ ਦਾ, ਪੰਜ ਸੌ ਪਚਵੰਜਾ ਟਰੈਕਟਰ ਹੈ ਰਿਆ।
ਹਰਿਆਣਾ ਨੰਬਰ ਪੰਜ ਸੌ ਪਚਵੰਜਾ ਹੀ ਟਰੈਕਟਰ, ਪੰਜ ਸੌ ਪਚਵੰਜਾ ਨੰਬਰ ਆ।
ਹਾਂ, ਨਾਲ ਨੂੰ ਕਿਤੇ ਯਾਰ ਇੱਥੋਂ ਲੈ ਕੇ ਟਰੈਕਟਰ ਤੇ ਮਗਰ ਤੱਕ ਸੌ ਤੋਂ ਸੌ ਪਰਸੈਂਟ ਗਾਰੰਟੀ ਰਹੂ, ਕਿਤੇ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ ਤੇ।
ਸਹੀ ਗੱਲ ਆ। ਕਿਤੇ ਹਾਂ ਕਿਤੇ ਝਰੀਟ ਵੀ ਨਹੀਂ ਲੱਗੀ ਯਾਰ, ਨਵਾਂ ਟਰੈਕਟਰ ਪਿਆ ਬਿਲਕੁਲ ਜਮਾ ਨਵਾਂ, ਕੋਕਾ ਪੀਸ ਹੀ ਆ ਭਰਾ ਮੇਰੇ।
ਹੂੰ,
ਤੇ ਹਰਿਆਣਾ ਨੰਬਰ ਹੈ ਨਾ।
ਹਾਂ, ਐਨਓਸੀ ਲੱਗ ਕੇ ਪੰਜਾਬ ਦੀ ਆ ਜਾਊਗਾ, ਐਨਓਸੀ ਦਾ ਖਰਚਾ ਸਾਡਾ, ਬੀਮੇ ਦਾ ਮਾਲਕ ਦਾ।
ਤੇ ਹਾਂ ਹਾਂ, ਉਹ ਤਾਂ ਉਹ ਤਾਂ ਹੋ ਜੂਗਾ।
ਹਾਂ,
ਬਾਕੀ ਸਾਰੇ ਟਰੈਕਟਰਾਂ 'ਚ ਪੁਰਾਣਾ ਟਰੈਕਟਰ ਕਟਾਉਣਾ ਕਿਸੇ ਨੇ ਕੱਟਿਆ ਜਾਊਗਾ ਨਾ, ਲੋਨ ਫਾਈਨੈਂਸ ਵੀ ਹੋ ਜਾਊਗਾ ਦਸ ਤੋਂ ਉੱਤੇ ਉੱਤੇ।
ਕੱਟਿਆ ਜਾਊ ਬਾਈ। ਹਾਂ ਹਾਂ, ਦਸ ਤੋਂ
ਇੱਕੀ ਮਾਡਲ ਆ, ਛੇ ਲੱਖ ਡਿਮਾਂਡ ਹੈ ਇਹਦੀ, ਦਸ ਛੇ ਲੱਖ। ਕਿੰਨੇ ਛੱਡ ਦਾਂਗੇ?
ਇਹ ਛੱਡ ਦਾਂਗੇ ਆਪਾਂ ਪੰਜ ਲੱਖ ਨੱਬੇ ਹਜ਼ਾਰ ਦਾ।
ਪੰਜ ਲੱਖ ਨੱਬੇ ਹਜ਼ਾਰ ਦਾ। ਠੀਕ ਆ, ਤੇ ਆਪਣਾ ਨੰਬਰ ਬੋਲ ਦੇ।
ਹਾਂ, ਆਹ ਨੰਬਰ ਆਪਣਾ ਆਹ ਕਾਰਡ।
ਕਿਹੜਾ ਆਹ ਨੰਬਰ ਆ ਗਿਆ ਹੁਣ ਪਚਾਨਵੇਂ ਇੱਕ ਸੌ ਚੁਰਾਸੀ ਅਠਾਹਠ ਜ਼ੀਰੋ ਜ਼ੀਰੋ ਦੋ ਹਨਾ, ਆਹ ਨੰਬਰ ਆ ਤੇਰਾ।
ਹਾਂ, ਅਠਾਹਠ ਜੀਰੋ। ਹਾਂ।
ਤੇ ਆਹ ਨੰਬਰ ਆ ਭਰਾ ਜਸਵੀਰ ਸਿੰਘ ਬਾਈ ਦਾ ਨਾਂ ਹੈ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਓਕੇ ਭਰਾ, ਧੰਨਵਾਦ, ਜਾਂਦੇ ਬਾਅਦ।